ਪੰਜਾਬ ਦੇ ਵਿੱਚ ਪਿਛਲੀ ਇਲੈਕਸ਼ਨ ਦੇ ਵਿੱਚ ਅ, ਬਦਲਾਅ ਦੇ ਨਾਂ ਤੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਸੀ। ਤੁਹਾਨੂੰ ਕਿੰਨਾ ਕੁ ਲੱਗਦਾ ਕਿ ਪੰਜਾਬ ਦੇ ਵਿੱਚ ਬਦਲਾਅ ਆ ਗਿਆ?
ਬਦਲਾਅ ਤੁਸੀਂ ਵੇਖ ਹੀ ਰਹੇ ਹੋ ਜੀ। ਪਹਿਲਾ ਕਿਸਾਨ ਕੁੱ/ਟੇ, ਸਾਡੀਆਂ ਯੂਨੀਅਨਾਂ, ਟਰੱਕ ਯੂਨੀਅਨਾਂ ਨੇ ਇੱਥੇ ਉਹ ਤਰੋੜੀਆਂ ਇਹਨਾਂ ਨੇ। ਇਹਨਾਂ ਨੂੰ ਤਾਂ ਕੋਈ ਪਿੰਡ ਦੇ ਵਿੱਚ ਨਹੀਂ ਵੜਨਦਾ ਹੈਗਾ ਜੀ, ਜਿੱਥੋਂ ਤੱਕ ਜਥੇਦਾਰ ਜੀ ਮੇਰਾ ਆਈਡੀਆ। ਅਸੀਂ ਰੋਜ਼ ਵੇਖਦੇ ਹਾਂ, ਬੰਦਿਆਂ 'ਚ ਜਾਂਦੇ ਹਾਂ, ਸੱਤਾਂ 'ਚ ਜਾਂਦੇ ਹਾਂ, ਉਹ ਕਹਿੰਦਾ ਵੀ ਇਹਨੇ ਤਾਂ ਜੋ ਕਰਿਆ ਕਰਨਾ ਸੀ ਉਹਦੇ ਉਲਟ ਕਰਤਾ, ਗਾਹਾਂ ਨੂੰ ਕਿਸੇ ਦੇ ਪਿੰਡ ਨਾ ਵੜ ਜੇ। ਇਹ ਸਰਕਾਰ ਤੋਂ ਕੋਈ ਆਸ ਨਾ ਰੱਖੇ ਇਹ ਸਾਨੂੰ ਕੁਝ ਦੇਵੇਗੀ। ਆਹ ਮੁੰਡਾ ਤੁਹਾਡੇ ਸਾਹਮਣੇ ਟਾਵਰ ਦੇ ਉੱਤੇ ਬੈਠਾ ਜੀ।
ਜੀ।
ਟਾਵਰ ਦੇ ਉੱਤੇ ਮੁੰਡਾ ਬੈਠਾ ਹੈ। ਅੱਜ ਸੱਤ ਮਹੀਨੇ ਸੱਤ ਮਹੀਨੇ ਹੋ ਚੱਲੇ ਨੇ ਇਸ ਬੰਦੇ ਨੂੰ ਬੈਠੇ ਨੂੰ। ਇਹਨਾਂ ਦਾ ਕੋਈ ਵੀ ਮੁੱਦਾ ਇਹਨਾਂ ਨੇ ਨਹੀਂ ਉਠਾਇਆ। ਜਦ ਦੱਸੋ ਲੋਕ ਕਿਸ ਤਰ੍ਹਾਂ ਨਾਲ ਲੱਗਣਗੇ? ਜਿਹੜੇ ਲੋਕ ਚਾਹੁੰਦੇ ਨੇ ਕਿ ਸਾਡਾ ਇੱਥੋਂ ਨੁਮਾਇੰਦਾ ਚੁਣਿਆ ਹੋਇਆ ਆ ਕੇ ਉਹ ਤਾਂ ਪਤਾ ਲਵੇ, ਉਹ ਵੀ ਨਹੀਂ ਆਉਂਦਾ ਜੀ। ਜਿਸ ਨੂੰ ਇੱਥੇ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ, ਉਹ ਤਾਂ ਆ ਜੇ, ਉਹ ਵੀ ਨਹੀਂ ਆਉਂਦਾ। ਇਹ ਸਰਕਾਰ ਬਹੁਤ ਨਿਕੰਮੀ ਹੈ, ਬਹੁਤ ਜ਼ਿਆਦਾ ਫੇਲ ਹੋਈ ਹੈ। ਆ ਹੁਣ ਪਾਣੀ ਦੇ ਮਸਲੇ ਤੇ ਤੁਸੀਂ ਵੇਖ ਲਓ, ਕੱਲ੍ਹ ਦਾ ਕਹਿੰਦਾ ਮੈਂ ਪਾਣੀ ਉਹਨਾਂ ਨੂੰ ਦੇਣਾ ਹੈ। ਇਹ ਸਰ ਜਿਹੜੀਆਂ ਗੱਲਾਂ ਨੇ ਇਹ ਗਲਤ ਕਰ ਰਿਹਾ। ਇਹ ਸਰਕਾਰ ਅੱਗੋਂ ਆਸ ਨਾ ਰੱਖੇ ਕਿ ਮੈਨੂੰ ਪਿੰਡਾਂ 'ਚ ਵੋਟਾਂ ਮਿਲਣਗੀਆਂ, ਲੋਕਾਂ ਨੇ ਪਿੰਡਾਂ ਵਿੱਚ ਵੜਨਾ।